ਆ ਕਰਦਾ ਗੇਟ ਵਾਲਾ ਬੰਦ?
ਹਾਂ, ਗੇਟ ਵਾਲਾ ਬੰਦ ਕਰ ਦੇ। ਉਧਰ ਤਾਂ ਹਾਂ ਪਾਣੀ ਛੱਡਿਆ ਹੋਇਆ, ਤਾਂ ਹਾਂ ਭਰ ਦੇ, ਉਧਰੋਂ ਬੰਦ ਕਰ ਦੇ।
ਲੈ ਪਾ ਮਾਤਾ।
ਚੱਲ ਆ ਜਾ, ਆ ਜਾ। ਹੋਰ ਫਿਰ ਕੱਪੜੇ ਖਰਾਬ ਹੋਣਗੇ ਤੇਰੇ। ਮੇਰੇ ਤੋਂ ਕੱਲੀ ਤੋਂ ਢੋਹੀ ਨਾ ਕਿੰਨੇ ਦਿਨ ਹੋ ਗਏ ਐਂ ਪਿਆ, ਚੱਕਿਆ ਨਹੀਂ ਜਾਂਦਾ। ਅੱਜ ਕ੍ਰਿਸ਼ਨ ਬਣ ਕੇ ਜਾਊਗਾ ਨਿਸ਼ਾਨ, ਅੱਜ ਕ੍ਰਿਸ਼ਨ ਬਣ ਕੇ ਜਾਊ ਪਿੰਦਰ, ਕ੍ਰਿਸ਼ਨ ਬਣ ਕੇ ਜਾਊ ਅੱਜ ਨਿਸ਼ਾਨ। ਓਏ ਨਿਸ਼ਾਨ, ਓਏ ਓਏ ਨਿਸ਼ਾਨ, ਕ੍ਰਿਸ਼ਨ ਆਇਆ, ਤੈਨੂੰ ਦਿਖਾਈਏ ਕ੍ਰਿਸ਼ਨ ਬਣਿਆ ਹੋਇਆ।
ਆਹੋ, ਸੈਂਟੀ ਕਿੱਥੇ ਹੈ?
ਆਇਆ ਪੈਂਟੀ ਤਾਂ ਵਗ ਗਿਆ ਕੱਲ, ਪਿੰਦਰ ਹੈਗਾ।
ਫੋਟੋ ਕਰਾਉਣੀ ਪਿੰਦਰੀ।
ਆਇਆ ਆ, ਤੈਨੂੰ ਵੀਡੀਓ 'ਚ ਦਿਖਾਵਾਂ ਪਹਿਲਾਂ।
ਲੈ ਫੋਟੋ।
ਆਇਆ ਵੀਡੀਓ ਚ ਆ ਜਾ ਨੀਚੇ ਨੋਨੇ ਨੋਨੇ। ਆ ਦੇਖ, ਆ ਦੇਖਿਆ, ਆਪਾਂ ਦੋਨੇ ਆਵਾਂਗੇ, ਆਪਾਂ ਦੋਨੇ ਆਵਾਂਗੇ।
ਪਿੰਦਰ
ਦੇਖੋ ਭਾਈ, ਨਿਸ਼ਾਨ ਬਣ ਗਿਆ ਕ੍ਰਿਸ਼ਨ ਆ ਕੇ। ਕਹਿ ਦੇ ਹੈ, ਕਹਿ ਜਨਮ ਓ ਪੁੱਜੂ ਸ਼ਾ।
ਆਏ ਕਰਦੇ, ਇੱਥੇ ਖੜ, ਇੱਥੇ ਖੜਾ ਕੇ ਕਰ ਲੈ ਵੀਰੇ ਤੋਂ ਫੋਟੋ।
ਬੰਸਰੀ ਤਾਂ ਵਜਾ ਕੇ ਦਿਖਾ ਦੇ। ਵਜਾਈ ਬੰਸਰੀ, ਵਜਾਈ ਪੁੱਤ।
ਇਹਦਾ ਹਨੂ ਵੀ ਬਣ ਕੇ ਆਊਗਾ।
ਏ ਵਜਾਓ ਵਜਾਓ।
ਓਏ
ਲੈ ਸਾਡੀ ਵੀ ਇੱਕ ਫੋਟੋ ਘੈਂਟ ਜੀ ਖਿੱਚਦੇ ਭਈ ਹਨੂ, ਉਹ ਹਨੂਮਾਨ ਨੇ ਕ੍ਰਿਸ਼ਨ ਦੀ।
ਮੈਂ ਤਾਂ ਸਕੈਚ
ਓਏ
ਇੱਧਰ ਖੜ ਦੇ।
ਨਾਲ ਹੀ ਮਾਰ
ਖਾਜਾ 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 ਖਾਜਾ, ਉਹ ਧੋਤੀ ਤੇ ਲੋਟ ਕਰਦੀ
ਆ। ਸ਼ਰਟ ਵੀ ਥੱਲੇ ਨੂੰ ਖਿੱਚ ਦੇ।
ਲੈ।
ਘੈਂਟ ਆਊ। ਚਲੋ ਬਈ ਖਿੱਚ ਦੇ।
ਠੀਕ ਹੈ ਨਾ?
ਓਕੇ ਆ, ਐ ਵਜਾਓ ਬੰਸਰੀ, ਐ ਕਰ ਲਓ, ਐ ਕਰ ਲਓ, ਐ ਕਰ ਲਓ।
ਆਏ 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 ਖੜ ਜਾ ਹਨੂ ਵਾਂਗੂ।
ਚਲੋ
ਇੱਧਰ ਖੜ ਦੇ ਉੱਧਰ।
ਇੱਧਰ ਖੜੋ।
ਉਧਰ ਚੱਕ ਆ ਜਾ, ਉੱਥੇ ਖੜ ਜਾ। ਪਾ ਦੇ ਭਾਵੇਂ ਘੈਂਟ ਦੀ ਫੋਟੋ ਜੁੱਤੀ ਵੀ ਆ।
ਵੀਡੀਓ ਬਣਾ ਦੀ ਇੱਕ ਅੱਧੀ ਘੰਟੇ ਦੀ, ਮੈਨੂੰ ਭੇਜ ਦੀ ਜਗ੍ਹਾ।
ਓਏ ਇੱਧਰ ਹੀ ਤਾਂ ਤੂੰ ਬਣਾ ਦੇ ਵੀਡੀਓ, ਤੂੰ ਬਣਾ ਦੇ ਨਹੀਂ ਦੀ ਵੀਡੀਓ।
ਲੈ ਖੜੀ।
ਕੱਢ ਦੇ, ਕੱਢ।
ਕੱਢ ਲਾਂ।
ਹਾਂ, ਕੱਢ ਗਿਆ।
ਇੱਧਰ।
ਚਲੋ ਉਹ ਦੇ ਉਧਰ ਪਿੰਦਰ ਕਣੀ ਦੇਖ।
ਇੱਧਰ ਇੱਧਰ।
ਖਿੱਚਦੇ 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 ਖਿੱਚਦੇ, ਟੇਢਾ ਫੋਨ ਕਰਕੇ ਖਿੱਚ ਇੱਕ।
ਆ ਪੈਰ 'ਚ ਜੁੱਤੀ ਪਾ ਲੈ।
ਉਹ ਪਾ ਲਓ, ਸੋਹਣੀ ਆਊਗੀ ਫੋਟੋ ਆਪਣੀ। ਆਪਾਂ ਸੋਹਣੀ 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 ਫੋਟੋ ਖਿਚਾਵਾਂਗੇ।
ਛੇਤੀ ਕਰੋ, ਭੈਣ ਦੇ 2 ਮਿੰਟ ਰਹਿੰਦੇ ਨੇ।
ਵੈਨ ਦਾ ਟਾਈਮ ਹੋ ਰਿਹਾ।
ਲੈ।
ਚਲੋ ਹੁਣ ਚਲੋ। ਲੋ ਬੰਸਰੀ ਫੜੋ ਐ, ਤੂੰ ਹੱਥ ਲਾ, ਉਹ ਵੀਰੇ ਕਣੀ ਝਾਕ।
ਇੱਧਰ।
ਐ ਸਮਾਈਲ ਕਰ। ਮੂੰਹ 'ਚ ਨਹੀਂ ਹੱਥ ਲੈਂਦੇ ਹੁੰਦੇ।
ਹੈਲੋ, ਆ ਗਈ ਸੋਹਣੀ।
ਹਾਂ ਹਾਂ।
ਇਹਦੀ ਕੱਲੇ ਦੀ ਕਰੀ ਇੱਕ।
ਚਲੋ ਬਈ, ਇਹਦੇ ਕੱਲੇ ਦੀ ਕਰਦੇ ਹੁਣ ਛੇਤੀ ਦੇਣੇ।
ਚੱਲ ਖੜ ਜਾ ਉਰੇ, ਐ ਬੰਸਰੀ ਫੜ ਕੇ ਖੜ ਜਾ ਬਸ ਐਂ।
ਐ ਫੜ ਜੋ।
ਇਹ ਐ ਖੜ ਜਾ। ਚੱਲ ਵੈਰੀ ਗੁੱਡ।
ਇੱਧਰ ਇੱਧਰ। ਲੈ ਇੱਧਰ ਜਾ ਕੇ ਇੱਧਰ।
ਗੁੱਡ ਬੱਚਾ,
ਇੱਧਰ।
Very good.
ਲੈ ਬਾਂਸਰੀ ਜੀ ਮੂੰਹ ਚ ਲੈ ਲੈ।
ਬੰਸਰੀ ਵਜਾ ਲਾ ਹੁਣ, ਐਂ ਕਰਕੇ ਲਾ ਕੇ ਰੱਖ ਲੈ ਮੂੰਹ ਕੋਲੇ, ਮੂੰਹ ਕੋਲੇ ਲਾ ਲਾ।
ਵਜਾ ਦੇ।
ਵਜਾ ਦੇ, ਵਜਾ ਦੇ।
Sat sri akal ji, Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਅਸੀਂ ਸਾਰੇ ਠੀਕ ਹਾਂ ਜੀ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸਵੇਰ ਦੇ 7:30 ਦਾ ਟਾਈਮ ਹੋ ਚੁੱਕਿਆ ਤੇ ਆਪਾਂ ਬਲੌਗ ਕਰਤਾ ਸੁਬਾਹ ਹੀ ਸਟਾਰਟ। ਕਾਫੀ ਮਤਲਬ ਟਾਈਮ ਬਲੌਗ ਜ਼ਿਆਦਾ ਨਹੀਂ ਸਟਾਰਟ ਹੋਇਆ, ਥੋੜਾ ਹੀ ਹੋਇਆ ਹਜੇ ਕੰਟੀਨਿਊ। ਤੇ ਕਰਦੇ ਆਪਾਂ ਇਹਨੂੰ ਕੰਟੀਨਿਊ। ਅੱਜ ਦੇਖਦੇ ਹਾਂ ਕੀ ਕੰਮ ਕਾਰ ਕਰਦੇ ਹਾਂ। ਦਿਨ ਹੈਗਾ ਅੱਜ ਸੋਮਵਾਰ, ਤਰੀਕ ਹੈਗੀ ਅੱਜ 26, ਕ੍ਰਿਸ਼ਨ ਅਸ਼ਟਮੀ। ਅੱਜ ਕ੍ਰਿਸ਼ਨ ਅਸ਼ਟਮੀ ਦੀਆਂ ਸਾਰੀ ਮੇਰੀ YouTube family ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਚਲੋ ਜੀ, ਇੱਥੇ ਥੋੜ੍ਹਾ ਜਿਹਾ ਵਿਹੜੇ ਦੇ ਕੰਮ ਕਰਦੇ ਹਾਂ। ਆਟਾ ਅੱਜ ਪਾਇਆ ਕਿੰਨੇ ਦਿਨਾਂ ਬਾਅਦ, ਤੇ ਕਿਉਂਕਿ ਢੂਹੀ ਕਰਕੇ ਅੱਜ ਥੋੜ੍ਹਾ ਫਰਕ ਆ। ਰਾਤ ਗੋਲੀ ਲੈ ਲਈ ਸੀ ਮੈਂ ਤੇ ਬਾਕੀ ਮੂਵ ਵਗੈਰਾ ਲਾ ਰਹੀ ਹਾਂ। ਅੱਜ ਥੋੜ੍ਹਾ ਫਰਕ ਲੱਗਦਾ। ਹੁਣ ਕੰਮ ਕਾਰ ਕਰਦੇ ਸਟਾਰਟ। ਕਾਫੀ ਜ਼ਿਆਦਾ ਸਵੈਲਿੰਗ, ਸ਼ਾਇਦ ਕੋਈ ਨਾੜਾਂ ਨੂੰ ਨਾ ਸਵੈਲਿੰਗ ਆ ਗਈ। ਤੇ ਚਲੋ ਜੀ, ਪਹਿਲਾਂ ਮੈਂ ਇੱਥੇ ਥੋੜ੍ਹੇ ਜਿਹੇ ਪਿਆਜ਼ ਨੇ ਜਿਹੜੇ ਉਹ ਰੱਖ ਦੇਵਾਂ, ਉਸ ਤੋਂ ਬਾਅਦ ਚਲੋ ਬਾਈ ਬਾਹਰ ਚਲੋ ਚਲੋ ਚਲੋ। ਤੇ ਦੇਖਦੇ ਹਾਂ ਫਿਰ ਅੰਦਰ ਦਾ ਅੱਜ ਥੋੜ੍ਹਾ ਜਿਹਾ ਝਾੜਨਾ ਪਊਗਾ, ਕਰਨਾ ਪਊਗਾ। ਰੂਮ ਦੀ ਹਾਲਤ ਬਹੁਤ ਜ਼ਿਆਦਾ ਗੰਦੀ ਹੋਈ ਪਈ ਹੈਗੀ ਤੇ ਵੈਸੇ ਸਾਰਾ ਘਰ ਹੀ ਐਵੇਂ ਹੋਇਆ ਪਿਆ ਗਾ। ਹੁਣ ਦੀਵਾਲੀ ਟਾਈਮ ਹੀ ਹੋਊ, ਮੋਟਾ ਮੋਟਾ ਕਰੂੰ, ਕਿਉਂਕਿ ਫਿਰ ਡਰ ਵੀ ਲੱਗਦਾ ਢੂਹੀ ਕਰਕੇ ਹੈ ਨਾ, ਵੀ ਜ਼ਿਆਦਾ ਨਾ ਹੋ ਜਾਏ। ਚਲੋ ਜੀ, ਬਲੌਗ ਨੂੰ ਆਪਾਂ ਕਰਦੇ ਹਾਂ ਸਟਾਰਟ ਹੀ ਹੈ, ਹਜੇ ਤਾਂ ਥੋੜਾ ਹੀ ਬਣਿਆ ਸੀਗਾ। ਲਓ ਜੀ, ਨਿਸ਼ਾਨ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਚਲਿਆ ਗਿਆ। ਉਹ ਆਇਆ ਸੀਗਾ ਮਿਲਣ, ਇੱਕ ਝਲਕ ਦਿਖਾਉਣ ਆਇਆ ਸੀ ਤੇ ਸੋਹਣਾ ਬਹੁਤ ਲੱਗ ਰਿਹਾ ਸੀ, ਹੈ ਨਾ। ਤੇ ਲਓ ਜੀ, ਇੱਥੇ ਹੁਣ ਲੱਗੇ ਮੈਂ ਪਿਆਜ਼ ਨਾ, ਇਹ ਛੋਟੇ ਛੋਟੇ ਰਹਿ ਗਏ, ਇਹਦੇ ਵਿੱਚ ਦੀ ਨਿਕਲ ਜਾਂਦੇ ਨੇ ਆਲੂ ਪਿਆਜ਼ ਵਾਲੇ ਰੈਕ ਦੇ ਵਿੱਚੋਂ। ਇਹਨੂੰ ਆਪਾਂ ਆਹ ਵਾਲੀ ਬਾਸਕਟ ਦੇ ਵਿੱਚ ਪਾ ਕੇ ਰੱਖ ਦਾਂਗੇ। ਤੇ ਅੱਜ ਦਾ ਜਿਹੜਾ ਫਸਟ ਕਮੈਂਟ ਆ ਜੀ, ਉਹ ਨਾਮ ਲੈਂਦੇ ਹਾਂ ਆਪਾਂ। ਉਹ ਨਾਮ ਹੈਗਾ Sukhbir Brar. Thank you so much ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਕੀ ਇੱਕ ਭੈਣ ਪੁੱਛਦੇ ਸੀਗੇ ਵੀ ਉਹਨਾਂ ਦੇ ਬੇਟੇ ਦੀ ਨਾ ਮਤਲਬ ਕਿ ਆਈਜ਼ ਬਾਰੇ ਪੁੱਛਿਆ ਸੀ ਉਹਨਾਂ ਨੇ ਵੀ ਪਾਣੀ ਡਿੱਗਦਾ ਗਾ। ਤੇ ਤੁਸੀਂ ਨਾ ਭੈਣੇ ਬਰਨਾਲੇ ਚਲੇ ਜਾਓ, ਬਰਨਾਲੇ ਡਾਕਟਰ ਨੇਗੇ 25 ਏਕੜ, 25 ਏਕੜ ਡਾਕਟਰ ਨੇ ਚੰਡੀਗੜ੍ਹ ਵਾਲੇ। ਤੁਸੀਂ ਕਿਤੋਂ ਵੀ ਪੁੱਛ ਲਓ, ਬੱਸ ਸਟੈਂਡ ਉਤਰ ਕੇ ਵੀ 25 ਏਕੜ ਜਾਣਾ, ਜਾਂ ਮਤਲਬ ਆਪਣੀ ਗੱਡੀ 'ਤੇ ਜਾਂਦੇ ਹੋ ਤੁਸੀਂ, ਤਾਂ ਤੁਸੀਂ 25 ਏਕੜ ਕਹਿ ਕੇ ਜਾਓ ਵੀ ਚੰਡੀਗੜ੍ਹ ਵਾਲੇ ਡਾਕਟਰ 'ਤੇ ਜਾਣਾ। ਬਹੁਤ ਵਧੀਆ ਡਾਕਟਰ ਨੇ। ਮੇਰੇ ਬੇਟੇ ਨੂੰ ਪ੍ਰੋਬਲਮ ਹੋ ਗਈ ਸੀ, 1.5 ਸਾਲ ਦਾ ਸੀਗਾ, ਉਹਦੇ ਨਾਲ ਟੀਰ ਪੈਣ ਲੱਗ ਗਿਆ ਸੀਗਾ, ਮਤਲਬ ਕਿਤੋਂ ਵੀ ਠੀਕ ਨਹੀਂ ਆਇਆ ਸੀ। ਫਿਰ ਉਹ ਡਾਕਟਰ ਨੇ ਆਪਰੇਸ਼ਨ ਕਰਕੇ ਇਹਨੂੰ ਠੀਕ ਕਰਤਾ ਸੀ। ਦੇਖੋ ਹੁਣ ਬਿਲਕੁਲ ਠੀਕ ਆ, ਬਹੁਤ ਵਧੀਆ ਡਾਕਟਰ ਨੇਗੇ ਉਹ, ਹੈ ਨਾ। ਤੁਸੀਂ ਇੱਕ ਵਾਰ ਜ਼ਰੂਰ ਉਹਨਾਂ ਕੋਲ ਜਾ ਕੇ ਨਾ ਉਹਨਾਂ ਦੀ ਰਾਏ ਲੈ ਕੇ ਆਓ।
ਬਹੁਤ ਵਧੀਆ ਡਾਕਟਰ ਨੇਗੇ। ਪਹਿਲਾਂ ਉਹਨਾਂ ਦੇ ਮਤਲਬ ਡੈਡੀ ਸੀਗੇ, ਹੁਣ ਉਹਨਾਂ ਦੇ ਆਪ ਨੇ ਉਹ ਡਾਕਟਰ, ਅਤੇ ਬਹੁਤ ਵਧੀਆ ਨੇਗੇ। ਮੈਨੂੰ ਬਹੁਤ ਠੀਕ ਲੱਗੇ ਕਿਉਂਕਿ ਇੱਕ ਸਾਲ ਉਹਨਾਂ ਨੇ ਮੇਰੇ ਬੇਟੇ ਦਾ ਟਰੀਟਮੈਂਟ ਜਿਹੜਾ ਕੀਤਾ ਸੀਗਾ। ਇੱਕ ਅੱਖ ਦੇ ਉੱਪਰ ਕੋਟਨ ਲਾ ਕੇ ਰੱਖਦੇ ਹੁੰਦੇ ਸੀਗੇ ਉਹ, ਵੀ ਮਤਲਬ ਦੂਸਰੀ ਜਿਹੜੀ ਅੱਖ ਸਹੀ ਸੀਗੀ ਉਹ ਅੱਖ ਦੇ ਉੱਪਰ ਨਾ ਕੋਟਨ ਨਾਲ ਬੰਨ੍ਹ ਦਿੰਦੇ ਹੁੰਦੇ ਸੀ ਉੱਪਰ, ਵੀ ਮਤਲਬ ਇਹਦੇ ਨਾਲ ਜੇ ਆਪਾਂ ਨੂੰ ਸਰ ਜਾਵੇ ਤਾਂ ਐਨਕ ਵਗੈਰਾ ਲਾ ਲਾਂਗੇ ਬਾਅਦ ਦੇ ਵਿੱਚ। ਪਰ ਉੱਦਾਂ ਠੀਕ ਹੀ ਨਹੀਂ ਹੋਇਆ, ਜ਼ਿਆਦਾ ਪੈ ਗਿਆ ਸੀ ਟੀਰਾ। ਮੈਂ ਮਤਲਬ ਹੈ ਆਈਜ਼ ਦੇ ਨੇਗੇ ਉਹ ਸਪੈਸ਼ਲ ਡਾਕਟਰ, ਅਤੇ ਤੁਸੀਂ ਉੱਥੇ ਇੱਕ ਵਾਰ ਜ਼ਰੂਰ ਦਿਖਾ ਕੇ ਆਓ ਮੇਰੇ ਕਹਿਣ ਦੇ। ਬਾਕੀ ਚਲੋ ਕੋਈ ਗੱਲ ਨਹੀਂ, ਜੇ ਹੋਰ ਵੀ ਕੋਈ ਆਪਾਂ ਨੂੰ ਸਾਰੇ ਭੈਣ ਭਾਈਆਂ ਨੂੰ ਮੈਂ ਤੁਹਾਨੂੰ ਵੀ ਕਹਿਣਾ, ਜੇ ਕੋਈ ਹੋਰ ਵੀ ਦੱਸੋ ਹੈ ਨਾ ਭੈਣਾਂ ਨੂੰ ਵੀ ਕੋਈ ਹੋਰ ਇਲਾਜ ਵੀ ਹੈਗਾ ਤਾਂ ਸੌਖਾ ਤੁਹਾਨੂੰ ਪਤਾ ਤਾਂ ਭੈਣ ਨੂੰ ਜ਼ਰੂਰ ਦੱਸਿਓ ਹੈ ਨਾ। ਮੈਂ ਕਮੈਂਟ ਇੱਥੇ ਉਹ ਕਰ ਦਿੰਦੀ ਹੈਗੀ, ਨੀਚੇ ਲਾ ਦਿੰਦੀ ਹਾਂ ਸਕਰੀਨ 'ਤੇ, ਤੁਸੀਂ ਦੇਖ ਲਓ ਭੈਣ ਦਾ ਨਾ ਕਮੈਂਟ ਹੈਗਾ। ਅਤੇ ਭੈਣ ਦੀ ਜ਼ਰੂਰ ਹੈਲਪ ਕਰਿਓ ਕਿਉਂਕਿ ਬੱਚਿਆਂ ਦਾ ਤਾਂ ਬਹੁਤ ਔਖਾ ਹੋ ਜਾਂਦਾ ਜੀ ਹੈ ਨਾ। ਬੱਚੇ ਜਦੋਂ ਵੀ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਮਾਂ ਬਾਪ ਨੂੰ ਬਹੁਤ ਜ਼ਿਆਦਾ ਤਕਲੀਫ ਹੋ ਜਾਂਦੀ ਹੈਗੀ ਹੈ ਨਾ। ਮੈਨੂੰ ਵੀ ਪਤਾ ਜੀ, ਮੈਂ ਆਪਣੇ ਬੇਟੇ ਨੂੰ ਲੈ ਕੇ ਇੱਕ ਸਾਲ ਤੁਸੀਂ ਇਹ ਦੇਖ ਲਓ ਵੀ ਪਹਿਲਾਂ ਬਰਨਾਲੇ ਜਾਂਦੀ ਰਹੀ ਹੈਗੀ। ਉਸ ਤੋਂ ਬਾਅਦ ਫਿਰ ਜਦੋਂ ਹੁਣ ਦੇਖ ਲਓ ਆਪਰੇਸ਼ਨ ਕਰਾ ਕੇ ਬਿਲਕੁਲ ਠੀਕ ਆ, ਡਾਕਟਰ ਨੇ 100% ਦੀ ਗਰੰਟੀ ਦਿੱਤੀ ਸੀਗੀ। ਉਹ ਕਹਿੰਦੇ ਵੈਸੇ 100% ਦੀ ਗਰੰਟੀ ਦਿੰਦਾ ਮੈਂ, ਪਰ ਨਾਈਨ ਜਿਹੜਾ ਵੀ ਮਤਲਬ ਕਿ ਥੋੜ੍ਹਾ ਬਹੁਤਾ ਰਹਿ ਸਕਦਾ 5%, ਉਹਨਾਂ ਨੇ ਕਿਹਾ ਸੀ ਵੀ ਉਹ ਕਮਜ਼ੋਰੀ ਕਾਰਨ ਹੋਊਗਾ, ਕਿਉਂਕਿ ਉਹ ਤੁਰੰਤ ਉਹਨਾਂ ਨੇ ਕੋਈ ਖੁਰਾਕ ਦੇਣੀ ਨਹੀਂ ਸੀ, ਵੀ ਬਾਅਦ ਦੇ ਵਿੱਚ ਕਹਿੰਦੇ ਵੀ ਆਪਣੇ ਆਪ ਸੈੱਟ ਹੋ ਜੂ, ਪਰ ਬਿਲਕੁਲ ਠੀਕ ਆ ਜੀ। ਅਤੇ ਚਲੋ ਜੀ, ਇੱਥੇ ਕਵਰ ਉਤਾਰ ਲਈ ਸੀ ਮੈਂ ਗੱਦੀਆਂ ਦੇ, ਸੋਫੇ ਵਾਲੀਆਂ ਦੇ ਕੁਸ਼ਨ ਕਵਰ, ਅਤੇ ਉਹ ਵੀ ਧੋਣ ਲੱਗ ਗਈ ਸੀ। ਦੋ ਬੈੱਡ ਸ਼ੀਟਾਂ ਪਈਆਂ ਸੀਗੀਆਂ, ਕਿਉਂਕਿ ਉਸ ਦਿਨ ਚੇਂਜ ਕਰੀਆਂ ਮੈਂ, ਉਹ ਤੈਅ ਕਰਕੇ ਇੱਦਾਂ ਹੀ ਰੱਖਤੀਆਂ ਸੀਗੀਆਂ। ਬਾਅਦ ਦੇ ਵਿੱਚ ਡੇਲੀ ਘੋਲ ਹੋ ਜਾਂਦੀ ਸੀ, ਕੋਈ ਕੋਈ ਨਾ ਕੋਈ ਕੰਮ ਹੋ ਹੀ ਜਾਂਦਾ ਸੀਗਾ। ਅੱਜ ਕੁਛ ਡੇਲੀ ਵੇਅਰ ਦੇ ਕੱਪੜੇ ਸੀ, ਦੋ ਬੈੱਡ ਸ਼ੀਟਾਂ ਸੀਗੀਆਂ ਅਤੇ ਕੁਸ਼ਨ ਕਵਰ ਸੀਗੇ। ਚਲੋ ਜੀ, ਕੱਪੜੇ ਆਪਾਂ ਧੋ ਲਏ ਅਤੇ ਵਿਹੜਾ ਵੀ ਸਾਫ਼ ਕਰ ਲਿਆ ਸੀਗਾ। ਹੁਣ ਕੱਪੜੇ ਜਿਹੜੇ ਸੁੱਕਣੇ ਪਾਉਣ ਲੱਗ ਗਈ ਸੀ। ਅੱਜ ਨਾ ਮੈਂ ਰੂਮ ਝਾੜਨ ਲੱਗਣਾ, ਰੂਮ ਦੀ ਸਫਾਈ ਕਰਨ ਲੱਗਣਾ, ਕਿਉਂਕਿ ਮੇਲੇ ਦੇ ਵਿੱਚ ਰਹਿ ਗਏ ਜੀ ਥੋੜ੍ਹੇ ਜਿਹੇ ਦਿਨ। 29 ਤਰੀਕ ਦਾ ਸਾਡੇ ਪਿੰਡ ਮੇਲਾ ਗਾ ਅਤੇ ਅੱਜ ਕ੍ਰਿਸ਼ਨ ਅਸ਼ਟਮੀ ਆ, ਕੱਲ੍ਹ ਨੂੰ ਗੁੱਗਾ ਨੌਮੀ ਆ ਅਤੇ ਮੱਥਾ ਟਿਕ ਜੂਗਾ ਕੱਲ੍ਹ ਨੂੰ ਗੁੱਗੇ ਦਾ। ਉਸ ਤੋਂ ਬਾਅਦ ਫਿਰ ਦਸਵੀਂ ਕਾਰਸੀ ਦਾ ਸਾਡੇ ਜਿਹੜਾ ਮੇਲਾ ਹਨੇਰੀ ਕਾਰਸੀ ਦਾ ਹੀ ਹੁੰਦਾ ਹੈ ਨਾ। ਲਓ ਜੀ, ਇੱਥੇ ਆਪਣੇ ਬਾਹਰ ਦੇ ਕੰਮ ਨੇ ਜਿਹੜੇ ਉਹ ਹੋ ਗਏ। ਹੁਣ ਇਸ ਤੋਂ ਬਾਅਦ ਮੈਂ ਬਣਾਉਂਗੀ ਖਾਣਾ, ਕਿਉਂਕਿ ਹਜੇ ਤੱਕ ਅਸੀਂ ਰੋਟੀ ਬਣਾ ਕੇ ਨਹੀਂ ਖਾਧੀ ਜੀ। ਲੇਟ ਹੀ ਥੋੜ੍ਹਾ ਜਿਹਾ ਹੋ ਜਾਂਦੇ ਹਾਂ, ਮਤਲਬ ਇੱਥੇ ਪਤਾ ਨਹੀਂ 8:30 8:45 ਦਾ ਇੰਨਾ ਕੀ ਟਾਈਮ ਹੋਊਗਾ, 8:30 ਦਾ ਹੀ ਹੋਊਗਾ। ਕੱਪੜੇ ਆਪਾਂ ਦੇਖੋ ਧੋ ਕੇ ਸੁੱਕਣੇ ਪਾਤੇ। ਹੁਣ ਚੱਲਦੇ ਆਂਗੇ ਕਿਚਨ ਦੇ ਵਿੱਚ ਅਤੇ ਚੱਲ ਕੇ ਆਪਾਂ ਕਿਚਨ 'ਚ ਕਰਾਂਗੇ, ਆਟਾ ਉਟਾ ਗੁੰਨਦੇ ਹਾਂ, ਖਾਣੇ ਦੀ ਤਿਆਰੀ ਕਰਦੇ ਹਾਂ। ਅਤੇ ਉਸ ਤੋਂ ਪਹਿਲਾਂ ਜਿਹੜਾ ਪਾਣੀ ਸੀਗਾ ਇਹਨੂੰ ਸੂਤ ਦਿੰਦੀ ਹਾਂ ਝਾੜੂ ਨਾਲ। ਵੈਪਰ ਦਾ ਨਾ ਪਾਈਪ ਟੁੱਟ ਗਿਆ, ਵੈਪਰ ਨਾਲ ਵੈਸੇ ਵਧੀਆ ਹੋ ਜਾਂਦਾ, ਪਰ ਚਲੋ ਕੋਈ ਗੱਲ ਨਹੀਂ ਜੀ, ਝਾੜੂ ਦੇ ਨਾਲ ਆਪਾਂ ਜਿਹੜਾ ਪਾਣੀ ਆ ਸੂਤ ਕੇ ਉਸ ਤੋਂ ਬਾਅਦ ਫਿਰ ਕਿਚਨ 'ਚ ਚੱਲਦੇ ਆਂਗੇ। ਅਤੇ ਬਾਕੀ ਜਿਹੜੀਆਂ ਭੈਣਾਂ ਕਮੈਂਟ ਮਤਲਬ ਕਰਦੇ ਨੇ, ਬਲੌਗ ਨੇ ਜਿਨ੍ਹਾਂ ਦੇ ਹੈ ਨਾ, ਇੱਕ ਹੈਗੇ ਨੇ ਮੋਗਾ ਵਲੋਗਸ, ਤੇ ਤੁਸੀਂ ਇਹਨਾਂ ਨੂੰ ਵੀ ਸਪੋਰਟ ਕਰਿਓ ਤੇ ਵਿਜ਼ਿਟ ਕਰਿਓ ਇਹਨਾਂ ਦੇ ਚੈਨਲ ਤੇ। ਬਾਕੀ ਚਲੋ ਜੀ, ਮਿਹਨਤ ਕਰੋ, ਜਿੰਨਾ ਕਹਿੰਦੇ ਨੇ ਚਾਹ ਦੇ ਵਿੱਚ ਆਪਾਂ ਗੁੜ ਪਾਵਾਂਗੇ ਹਨਾ ਜਾਂ ਚੀਨੀ, ਉਨਾ ਹੀ ਮਿੱਠਾ ਹੋਣਾ ਹਨਾ। ਦੁੱਧ ਲਾ ਲਓ ਚਾਹੇ ਚਾਹ ਲਾ ਲਓ, ਜਿੰਨਾ ਆਪਾਂ ਮਿੱਠਾ ਪਾਵਾਂਗੇ ਉਨੀ ਚੀਨੀ ਹੋਊ। ਬਹੁਤ ਵਧੀਆ ਵਧੀਆ ਬਲੌਗ ਬਣਾਇਆ ਕਰੋ, ਮਿਹਨਤ ਕਰੋ। ਬਾਕੀ ਮਿਹਨਤ ਦੀ ਗੱਲ ਆ ਜੀ, ਜਿੰਨੀ ਆਪਾਂ ਮਿਹਨਤ ਕਰਾਂਗੇ ਮਿਹਨਤ ਨੂੰ ਫਲ ਲੱਗਣੇ ਨੇ, ਤਾਂ ਆਪਾਂ ਨੂੰ ਕਾਮਯਾਬ ਹੋਣ ਤੋਂ ਜਿੰਨੀ ਵੀ ਮਿਹਨਤ ਕਰਾਂਗੇ ਕੋਈ ਆਪਾਂ ਨੂੰ ਰੋਕ ਨਹੀਂ ਸਕਦਾ ਕਾਮਯਾਬ ਹੋਣ ਤੋਂ। ਆਪਾਂ ਜ਼ਰੂਰ ਜ਼ਰੂਰ ਕਾਮਯਾਬ ਹੋਵਾਂਗੇ ਹਨਾ। ਮਿਹਨਤ ਕਰੋ, ਮਿਹਨਤ ਨਾਲ ਹੀ ਹੈ ਜੀ ਸਾਰਾ ਕੁਛ। ਬਾਕੀ ਕੋਈ ਗੱਲ ਨਹੀਂ ਜੀ, ਮੈਨੂੰ ਨਾਮ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ ਆਪਾਂ ਆਪਣੇ ਆਪਣੇ ਕਰਮ ਖਾਣੇ ਨੇ ਹਨਾ, ਤੁਸੀਂ ਆਪਣੇ ਕਰਮ ਖਾਣੇ ਨੇ ਜੀ, ਮੈਂ ਆਪਣੇ ਕਰਮ ਖਾਣੇ ਨੇ। ਤੇ ਵਾਹਿਗੁਰੂ ਜੀ ਸਭ ਨੂੰ ਹੀ ਤਰੱਕੀਆਂ ਬਖਸ਼ਣ ਹਨਾ। ਦੇਖੋ ਮਿਹਨਤ ਕਰਦੇ ਨੇ ਸਾਰੇ, ਸਾਰਿਆਂ ਨੂੰ ਪ੍ਰਮਾਤਮਾ ਤਰੱਕੀਆਂ ਬਖਸ਼ਣ। ਚਲੋ ਜੀ, ਇੱਥੇ ਇੱਕ ਦੋ ਕੱਪੜੇ ਰਹਿ ਗਏ ਸੀਗੇ, ਉਹ ਮੈਂ ਲੱਗੀ ਸੀ ਸੁੱਕਣੇ ਪਾਉਣ। ਮੈਂ ਕਿਹਾ ਸੁੱਕਣੇ ਪਾ ਕੇ ਫਿਰ ਚੱਲਦੇ ਹਾਂ ਕਿਚਨ ਦੇ ਵਿੱਚ। ਇੱਕ ਮਨ ਕਰਦਾ ਸੀ ਵੀ ਨਹਾ ਲਾ, ਫਿਰ ਮੈਨੂੰ ਇਹ ਸੀ ਵੀ ਅੰਦਰ ਮੈਂ ਰੂਮ ਝਾੜਨ ਲੱਗਣਾ ਤਾਂ ਡਸਟ ਜਿਹੜੀ ਸਾਰੀ ਫਿਰ ਉੱਪਰ ਪਊਗੀ। ਭੁੱਖ ਵੀ ਲੱਗੀ ਸੀ ਪਹਿਲਾਂ, ਬਸ ਹੁਣ ਖਾਣਾ ਖਾਂਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ, ਫਿਰ ਲੱਗਦੇ ਹਾਂ ਸਫਾਈਆਂ ਕਰਨ। ਹਜੇ ਅੰਦਰ ਦੀ ਮੈਂ ਕੋਈ ਸਫਾਈ ਨਹੀਂ ਕੀਤੀ ਹੈਗੀ, ਕਿਉਂਕਿ ਅੰਦਰੋਂ ਝਾੜਨ ਲੱਗਣਾ ਹੀ ਹੈ। ਦੂਜੇ ਜਿਹੜੇ ਰੂਮ ਨੇ ਉਹਨਾਂ ਨੂੰ ਹਲਕਾ ਫੁਲਕਾ ਝਾੜੂ ਜਿਹੜਾ ਲਾ ਦੂੰਗੀ। ਜ਼ਿਆਦਾ ਤਾਂ ਇੱਕ ਰੂਮ ਹੀ ਸਾਫ਼ ਕਰਨਾ, ਜਿਵੇਂ ਬੈੱਡਰੂਮ ਜਿਹੜਾ ਵੱਡਾ ਗਾ ਉਹੀ ਸਾਫ਼ ਕਰਨਾ, ਕਿਉਂਕਿ ਹੁਣ ਦੀਵਾਲੀ ਟਾਈਮ ਹੀ ਲੂਮ ਵੱਡਾ ਪੰਗਾ ਨਹੀਂ ਲੈਣਾ ਹੁਣ ਹਨਾ। ਤੇ ਨਹੀਂ ਇੰਨੀ ਹੁਣ ਜਾਨ ਹੈਗੀ। ਪਹਿਲੀ ਅੱਜ ਮੈਂ ਰਾਤ ਜਿਹੜੀ ਦਵਾਈ ਲਈ ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਢੂਹੀ ਨੂੰ ਫਾਇਦਾ ਹੋਇਆ ਗਾ ਹਨਾ। ਤੇ ਲਓ ਜੀ, ਇੱਥੇ ਪਹਿਲਾਂ ਇੱਕ ਸਿਲੰਡਰ ਵੀ ਨਹੀਂ ਲਿਆ ਕੇ ਦਿੱਤਾ ਕਲੇਰ ਸਾਹਿਬ ਨੇ ਰਾਤ। ਪਤਾ ਕੀ ਹੋਇਆ, ਕੱਲ੍ਹ ਦੁਪਹਿਰੇ ਸਿਲੰਡਰ ਖਤਮ ਹੋ ਗਿਆ, ਇਹਨਾਂ ਨੇ ਮੈਨੂੰ ਜਾਣ ਕੇ ਸਿਲੰਡਰ ਨਹੀਂ ਲਿਆ ਕੇ ਦਿੱਤਾ ਹੈਗਾ, ਕਹਿੰਦੇ ਮਿਲਿਆ ਨਹੀਂ। ਜਦੋਂ ਹਨੇਰੇ 'ਚ ਪਤਾ ਲੱਗ ਗਿਆ ਵੀ ਹੁਣ ਚੁੱਲ੍ਹੇ 'ਤੇ ਰੋਟੀ ਬਣਾਉਣ ਲੱਗ ਗਈ ਹੈ ਨਾ, ਫਿਰ ਪਤਾ ਨਹੀਂ ਇਹਨਾਂ ਨੂੰ ਮੇਰਾ ਤਰਸ ਆ ਗਿਆ, ਪਤਾ ਨਹੀਂ ਕਿਵੇਂ ਸੀ ਜੀ। ਫਿਰ ਇਹਨਾਂ ਨੇ ਮੈਨੂੰ ਕਹਿੰਦੇ ਸਿਲੰਡਰ ਲੈ ਕੇ ਆ ਰਹੇ ਹਾਂ, ਮੈਂ ਕਿਹਾ ਕੋਈ ਨਾ ਲਿਓ। ਉਸ ਤੋਂ ਪਹਿਲਾਂ ਆਪਾਂ ਹੋਰ ਲਿਆਂਦਾ ਸੀਗਾ ਸਿਲੰਡਰ, ਦੋ ਇਕੱਠੇ ਹੋ ਗਏ ਸੀ, ਆਪਣੇ ਗੁਆਂਢੀਆਂ ਦੇ ਭਰਿਆ ਹੋਇਆ ਸੀਗਾ, ਉਹ ਚੱਕ ਲਿਆਂਦਾ ਸੀ। ਜਿਹੜਾ ਨਿਊ ਹੈਗਾ ਜਮਾਂ ਬਿਲਕੁਲ ਨਵਾਂ ਨਵਾਂ ਹੈ ਨਾ, ਇਹ ਕਲੇਰ ਸਾਹਿਬ ਚੱਕ ਕੇ ਲੈ ਕੇ ਆਏ ਸੀ। ਆਹ ਆਪਾਂ ਗੁਆਂਢੀਆਂ ਦਾ ਜਿਹੜਾ ਵਾਪਸ ਕਰ ਦਾਂਗੇ। ਲਓ ਜੀ, ਇੱਥੇ ਲੱਗ ਗਈ ਸੀ ਮੈਂ ਇਹਦਾ ਰੈਗੂਲੇਟਰ ਜਿਹੜਾ ਜੜਨ, ਤੇ ਆਟਾ ਮੈਂ ਗੁੰਨ ਕੇ ਰੱਖਤਾ ਸੀ ਪਹਿਲਾਂ ਹੀ, ਅੱਧਾ ਘੰਟਾ ਪਹਿਲਾਂ। ਉਸ ਤੋਂ ਬਾਅਦ ਆਟਾ ਗੁੰਨ ਕੇ ਮੈਂ ਬਰਤਨ ਸੀ ਜਿੰਨੇ ਵੀ ਸੁਬਾਹ ਦੀ ਚਾਹ ਵਾਲੇ ਜਾਂ ਰਾਤ ਦੇ ਦੁੱਧ ਵਾਲੇ ਹੁੰਦੇ ਨੇ ਹਨਾ, ਉਹ ਰਹਿ ਜਾਂਦੇ ਨੇ, ਕਿਉਂਕਿ ਦੁੱਧ ਅਸੀਂ ਲੇਟ ਪੀਂਦੇ ਹਾਂ ਜੀ, ਫਿਰ ਉਹ ਦੁੱਧ ਵਾਲੇ ਰਹਿ ਜਾਂਦੇ ਨੇ। ਜਿੰਨੇ ਵੀ ਬਰਤਨ ਸੀਗੇ ਉਹ ਸਾਫ਼ ਕਰਕੇ, ਜਿਹੜੀ ਰਾਤ ਨੂੰ ਸਾਫ਼ ਕਰਕੇ ਪਈ ਸੀ ਉਹ ਵੀ ਦੁਬਾਰਾ ਸਾਫ਼ ਕੀਤੇ ਨੇਗੇ, ਉਹ ਵੀ ਦੁਬਾਰਾ ਸਾਫ਼ ਕਰਕੇ ਫਿਰ ਮੈਂ ਲੱਗੀ ਹੁਣ ਇੱਥੇ ਗੈਸ ਦੇ ਵੀ ਜਿਹੜੇ ਉਹ ਸੀਗੇ ਸਾਫ਼ ਕੀਤੇ ਨੇ। ਆ ਦੇਖੋ, ਕਿਉਂਕਿ ਸਾਡੇ ਨੇ ਸਿਪਕਲੀਆਂ ਨੇ, ਸਿਪਕਲੀਆਂ ਦਾ ਕੋਈ ਇਲਾਜ ਨਹੀਂ ਹੋ ਰਿਹਾ ਹੈਗਾ। ਮੈਨੂੰ ਬਹੁਤ ਜ਼ਿਆਦਾ ਉਹਨਾਂ ਤੋਂ ਮਤਲਬ ਦਿਲ ਘਿਰਦਾ ਮੇਰਾ ਉਹਨਾਂ ਨੂੰ ਦੇਖ ਕੇ। ਤੇ ਫਿਰ ਜਿੰਨੇ ਵੀ ਵਾਰ ਮੈਂ ਰੋਟੀ ਬਣਾਉਣੀ ਹੈ ਤਾਂ ਮੈਂ ਜਿਹੜੇ ਗੈਸ ਦੀ ਸਫਾਈ ਕਰਕੇ, ਸਲੈਬ ਦੀ ਸਫਾਈ ਕਰਕੇ ਫਿਰ ਮੈਂ ਰੋਟੀ ਬਣਾਉਣਾ ਸ਼ੁਰੂ ਕਰਦੀ ਹਾਂ। ਚਲੋ ਜੀ, ਹੁਣ ਰੋਟੀਆਂ ਬਣਾ ਲੈਂਦੇ ਹਾਂ, ਪਹਿਲਾਂ ਰੋਟੀ ਬਣਾ ਕੇ ਖਾਂਦੇ ਹਾਂ, ਫਿਰ ਦੇਖਦੇ ਆਂਗੇ ਜਿਹੜੇ ਕੰਮ ਕਰਨੇ ਸ਼ੁਰੂ ਕਰਦੇ ਹਾਂ। ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਤੇ ਪਿੰਦਰ ਅੰਦਰ ਸੀਗਾ, ਉਹ ਵੀ ਰੋਟੀ ਮੰਗ ਰਿਹਾ ਸੀ। ਮੈਂ ਕਿਹਾ ਕੋਈ ਨਾ ਪੁੱਤ, ਬਣਾ ਕੇ ਦਿੰਦੀ ਹਾਂ ਮੈਂ। ਲੱਸੀ ਲੁੱਸੀ ਲਿਆ ਕੇ ਉਹਨੇ ਰੱਖਤੀ ਸੀ ਫਰਿੱਜ 'ਚ, ਠੰਡੀ ਹੋ ਜੂਗੀ। ਤੇ ਕਹਿੰਦਾ ਮੰਮੀ ਕਾਫੀ ਟਾਈਮ ਪਹਿਲਾਂ ਲਿਆ ਕੇ ਰੱਖਤੀ ਸੀ ਅੱਜ। ਕੱਲ੍ਹ ਪਤਾ ਕੀ ਹੋਇਆ ਸੀ, ਕੱਲ੍ਹ ਉਹਨੇ ਟਾਈਮ 'ਤੇ ਲੱਸੀ ਲਿਆਂਦੀ, ਫਿਰ ਕਹਿੰਦਾ ਸਵਾਦ ਨਹੀਂ ਹੈਗੀ ਇਹ ਤਾਂ, ਇਹ ਪੀਣ 'ਚ ਟੇਸਟੀ ਨਹੀਂ ਹੈਗੀ। ਬਾਅਦ ਦੇ ਵਿੱਚ ਕਹਿੰਦਾ ਨਹੀਂ, ਕਹਿੰਦਾ ਤਾਂ ਹੀ ਨਹੀਂ ਸਵਾਦ ਲੱਗਦੀ, ਕਹਿੰਦਾ ਠੰਡੀ ਤਾਂ ਹੈ ਨਹੀਂ ਗੀ। ਤੇ ਬਰਫ਼ ਮੈਂ ਨਹੀਂ ਪਾਉਣ ਦਿੱਤੀ ਜੀ, ਅੱਜ ਕੱਲ੍ਹ ਗਲਾ ਜਿਹਾ ਫੜਿਆ ਜਾਂਦਾ ਹੈ ਨਾ। ਤੇ ਲਓ ਜੀ, ਆਪਾਂ ਲੱਗ ਗਏ ਸੀਗੇ ਇੱਥੇ ਫੁਲਕੇ ਬਣਾਉਣ, ਫੁਲਕੇ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਥੋੜ੍ਹੇ ਜਿਹੇ ਫੁਲਕੇ ਰਹਿ ਗਏ, ਕੁਛ ਕੁ ਆਪਾਂ ਬਣਾ ਲਏ, ਬਾਕੀ ਦੁਪਹਿਰ ਦਾ ਦੁਪਹਿਰ ਟਾਈਮ ਦੇਖਾਂਗੇ। ਬਾਕੀ ਐਕਸਟਰਾ ਬਣਾ ਲਏ ਸੀਗੇ ਚਾਰ ਕੁ ਫੁਲਕੇ, ਪਰ ਕਈ ਵਾਰ ਇਹ ਹੋ ਜਾਂਦਾ ਵੀ ਕਲੇਰ ਸਾਹਿਬ ਵੀ ਚਲੇ ਜਾਂਦੇ ਨੇ, ਪਿੰਦਰ ਵੀ ਚਲਿਆ ਜਾਂਦਾ, ਫਿਰ ਰਹਿ ਜਾਂਦੇ ਨੇ। ਮੈਨੂੰ ਇਹ ਸੀ ਵੀ ਬਣਾਉਣੇ ਹੋਣਗੇ ਤਾਂ ਦੁਪਹਿਰੇ ਬਣਾ ਲਾਂਗੇ। ਲਓ ਜੀ, ਉਸ ਤੋਂ ਬਾਅਦ ਆ ਗਈ ਸੀਗੀ ਰੂਮ 'ਚ, ਕਾਫੀ ਟਾਈਮ ਬਾਅਦ ਦੀ ਵੀਡੀਓ ਇਹ ਕਲਿੱਪ ਆ। ਮੈਂ ਇੱਥੇ ਖਾਣਾ ਖੁਣਾ ਖਾ ਕੇ ਬਰਤਨ ਵਗੈਰਾ ਸਾਫ਼ ਕੀਤੇ, ਇੱਕ ਫੋਨ ਕਾਲ ਆ ਗਈ ਸੀ, ਘੰਟਾ ਉਹਦੇ ਫੋਨ 'ਤੇ ਵੀ ਮੈਂ ਗੱਲਾਂ ਬਾਤਾਂ ਕੀਤੀਆਂ ਹੈ ਨਾ। ਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ, ਆਹ ਜਿਹੜਾ ਟੈਡੀ ਸੀ ਵੱਡਾ, ਇਹਦੀ ਜਿੰਨੀ ਵੀ ਕਾਟਨ ਸੀ ਆਪਾਂ ਬਾਹਰ ਕੱਢ ਲਈ, ਕਿਉਂਕਿ ਕਾਟਨ ਬਾਹਰ ਕੱਢ ਕੇ ਹੀ ਸਾਫ਼ ਹੁੰਦਾ। ਕਾਫੀ ਇਹਦਾ ਸਾਈਜ਼ ਜਿਹੜਾ ਟੈਡੀ ਦਾ ਵੱਡਾ ਗਾ ਨਾ। ਕਾਟਨ ਵੀ ਬਾਹਰ ਧੁੱਪੇ ਸੁੱਕਣੀ ਪਾਉਂਗੀ ਤੇ ਜਿਹੜੇ ਕੁਸ਼ਨ ਸੀਗੇ ਉਹ ਵੀ ਬਾਹਰ ਸੁੱਕਣੇ ਪਾਏ ਹੋਏ ਨੇ ਮੰਜੇ 'ਤੇ। ਇੱਥੇ ਲਿਆ ਕੇ ਦੇਖੋ ਮੈਂ ਕਾਟਨ ਸੀ ਜਿਹੜੀ ਇਹ ਸੁੱਕਣੀ ਪਾਤੀ। ਉਸ ਤੋਂ ਬਾਅਦ ਜਿਹੜੇ ਟੈਡੀ ਸੀਗੇ, ਟੈਡੀ ਵੀ ਆਪਾਂ ਧੋਤੇ। ਮੈਨੂੰ ਇਹ ਸੀ ਵੀ ਹੁਣ ਫਿਰ ਸੁੱਕ ਜਾਣਗੇ ਹੈ ਨਾ। ਤੇ ਉਸ ਤੋਂ ਬਾਅਦ ਦੇਖਦੇ ਕਿ ਇੱਕ ਦੋ ਦੋ ਕਰਕੇ ਮੈਂ ਕੰਬਲ ਵਗੈਰਾ ਨੇ ਜਿਹੜੇ ਜਾਂ ਬੈੱਡ ਸ਼ੀਟਾਂ, ਉਹ ਤਾਂ ਅੱਜ ਦੇਖੋ ਦੋ ਤਾਂ ਹੋ ਗਈਆਂ, ਵੀ ਜਿਵੇਂ ਕਿ ਸਿੰਗਲ ਜਿਹੜੇ ਕੰਬਲ ਹੋ ਗਏ ਲੈਣ ਵਾਲੇ ਹੈ ਨਾ, ਜਾਂ ਬੈੱਡ ਸ਼ੀਟਾਂ ਗਰਮ ਹੁਣ ਆਪਾਂ ਉੱਪਰ ਲੈ ਲੈਂਦੇ ਹੈਗੇ ਹੈ ਨਾ, ਉਹ ਵੀ ਧੋਣੀਆਂ ਨੇ। ਤੇ ਲਓ ਜੀ, ਉਸ ਤੋਂ ਬਾਅਦ ਜਿਹੜੇ ਟੈਡੀ ਸੀ ਉਹ ਵੀ ਧੋਤੇ, ਮੇਜ਼ ਦਾ ਕਵਰ ਸੀ ਜਿਹੜਾ ਉਹ ਵੀ ਧੋਤਾ ਤੇ ਇੱਥੇ ਲੱਗੇ ਕੱਪੜੇ ਸੁੱਕਣੇ ਪਾਉਣ। ਸੁੱਕਣੇ ਪਾ ਕੇ ਉਸ ਤੋਂ ਬਾਅਦ ਫਿਰ ਅੰਦਰ ਲੱਗੂੰਗੀ ਮੈਂ ਸਫਾਈ ਕਰਨ, ਝਾੜਨ ਜਾਣੀ ਕਿ ਨਾ। ਲਓ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਨਿਊ ਮੇਰੇ ਚੈਨਲ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਕੱਲ੍ਹ ਨੂੰ ਵਧੀਆ।